ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਸ਼ਿਵ ਸੈਨਾ ਆਗੂ ਮੰਗਤ ਰਾਏ ਮੰਗਾ ਦੇ ਕਤਲ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬੀਤੀ ਰਾਤ ਮੋਗਾ ਵਿਖੇ ਕੁਝ ਬਦਮਾਸ਼ਾਂ ਦੇ ਵੱਲੋਂ ਸ਼ਿਵ ਸੈਨਾ ਆਗੂ ਮੰਗਤ ਰਾਏ ਮੰਗੇ ਦਾ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਅੱਜ ਮੋਗਾ ਵਿਖੇ ਸੜਕਾਂ ਜਾਮ ਕਰ ਦਿੱਤੀਆਂ, ਬਾਜ਼ਾਰ ਜਿਹੜੇ ਹਿੰਦੂ ਸੰਗਠਨਾਂ ਵੱਲੋਂ ਬੰਦ ਕਰਵਾ ਦਿੱਤੇ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਅੱਜ ਵਿਸ਼ੇਸ਼ ਤੌਰ ਤੇ ਹਿੰਦੂ ਤਖਤ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਆਪਣੀ ਟੀਮ ਦੇ ਨਾਲ ਮੋਗਾ ਪਹੁੰਚੇ, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਹਿੰਦੂ ਤਖਤ ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਅਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ ਅਤੇ All India Anti Terrorist Anti Crime Front ਦੇ ਨੈਸ਼ਨਲ ਚੀਫ ਸ਼੍ਰੀ ਅਮਨ ਗਰਗ ਸੂਲਰ ਵੀ ਆਪਣੀ ਵੱਡੀ ਟੀਮ ਦੇ ਨਾਲ ਹਾਜ਼ਰ ਰਹੇ। ਮੋਗਾ ਪਹੁੰਚ ਕੇ ਟੀਮ ਨੇ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਹੋਰ ਹਿੰਦੂ ਲੀਡਰਾਂ ਦੇ ਨਾਲ ਸੜਕ ਦੇ ਉੱਤੇ ਬੈਠ ਕੇ ਧਰਨਾ ਪ੍ਰਦਰਸ਼ਨ ਵੀ ਕੀਤਾ ਅਤੇ ਪਰਿਵਾਰ ਵੱਲੋਂ ਮੰਗੀਆਂ ਗਈਆਂ ਮੰਗਾਂ ਨੂੰ ਪ੍ਰਸ਼ਾਸਨ ਵੱਲੋਂ ਮੰਨਣ ਤੋਂ ਬਾਅਦ ਜੀਟੀ ਰੋਡ ਤੋਂ ਆਪਣਾ ਰੋਸ ਪ੍ਰਦਰਸ਼ਨ ਖਤਮ ਕਰ ਦਿੱਤਾ, ਕਿਉਂਕਿ ਹਿੰਦੂ ਜਥੇਬੰਦੀਆਂ ਦੇ ਦਬਾਅ ਹੇਠ ਪ੍ਰਸ਼ਾਸਨ ਦੇ ਵੱਲੋਂ ਪਰਿਵਾਰ ਦੀਆਂ ਜੋ ਮੰਗਾਂ ਸੀ ਉਹ ਮੰਗਾਂ ਪ੍ਰਵਾਨ ਕਰ ਲਈਆਂ। ਤਾਂ ਸ਼ਹੀਦ ਸ਼੍ਰੀ ਮੰਗਤ ਰਾਏ ਜੀ ਦੇ ਪਰਿਵਾਰ ਨੂੰ ਭੋਗ ਤੋਂ ਪਹਿਲਾਂ ਇੱਕ ਸਰਕਾਰੀ ਨੌਕਰੀ ਤੇ ਭੋਗ ਦੇ ਉੱਤੇ 5 ਲੱਖ ਰੁਪਏ ਅਤੇ ਐਕਸ ਗ੍ਰੇਸ਼ੀਆ ਮਦਦ 1 ਕਰੋੜ ਰੁਪਏ ਦੇਣ ਵਾਸਤੇ ਵੱਖਰੇ ਤੌਰ ਤੇ ਕੇਸ ਬਣਾ ਕੇ ਸਰਕਾਰ ਨੂੰ ਜਲਦ ਹੀ ਭੇਜ ਦਿੱਤਾ ਜਾਵੇਗਾ, ਪ੍ਰਸ਼ਾਸਨ ਦੇ ਵੱਲੋਂ ਇਹ ਭਰੋਸਾ ਦਿੱਤਾ ਗਿਆ। ਖੈਰ, ਪ੍ਰਸ਼ਾਸਨ ਭਰੋਸੇ ਦੇ ਉੱਤੇ ਕਿੰਨਾ ਕੁ ਖਰਾ ਉਤਰਦਾ ਇਹ ਦੇਖਣ ਵਾਲੀ ਗੱਲ ਹੈ ਤੇ ਅੱਜ ਪਰਿਵਾਰਕ ਮੈਂਬਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਹਿੰਦੂ ਸੰਗਠਨ। ਤਾਂ Punjab Police Family Welfare Association Punjab ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਸ਼੍ਰੀ ਹਿੰਦੂ ਤਖਤ ਭਾਰਤ ਮੁਖੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਨੇ ਕੀ ਕੁਝ ਕਿਹਾ, ਪਰਿਵਾਰ ਨੂੰ ਕੀ ਭਰੋਸਾ ਦਿੱਤਾ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਪਟਿਆਲਾ। ਭਰਾਓ, ਜਿਵੇਂ ਤੁਸੀਂ ਦੇਖ ਰਹੇ ਹੋ, ਕੱਲ ਸਾਡਾ ਸਨਾਤਨੀ ਹਿੰਦੂ ਭਰਾ ਮੰਗਤ ਰਾਏ ਜੀ ਟੈਰਰਿਸਟਾਂ ਨੇ, ਅੱਤਵਾਦੀਆਂ ਨੇ, ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਮਾਰਤਾ। ਉਹਨਾਂ ਦੇ ਸਿਰਫ ਤਿੰਨ ਬੇਟੀਆਂ ਬੇਟੀਆਂ ਨੇ। ਸਿਰਫ ਇਸ ਕਰਕੇ ਉਹਨੂੰ ਮਾਰਿਆ ਕਿ ਉਹ ਸਨਾਤਨੀ ਹਿੰਦੂ ਸੀ, ਉਹ ਭਗਵਾਨ ਰਾਮ ਦੀ ਗੱਲ ਕਰਦੇ ਸੀ, ਸ਼੍ਰੀ ਰਾਮ ਦੀ ਗੱਲ ਕਰਦੇ ਸੀ, ਸਨਾਤਨ ਦੀ ਗੱਲ ਕਰਦੇ ਸੀ। ਅੱਜ ਘਰ 'ਚ ਹਨੇਰਾ ਛਾ ਗਿਆ, ਉਹਨਾਂ ਦੇ ਬੇਟਾ ਵੀ ਕੋਈ ਨਹੀਂ, ਤਿੰਨ ਬੇਟੇ ਨੇ। ਆਹ ਬੇਟੀ ਛੋਟੀ ਜੀ ਸਾਡੇ ਕੋਲ ਬੈਠੀ ਹੈ, ਆਹ ਸਾਡੀ ਭੈਣ ਬੈਠੀ ਹੈ, ਆਹ ਦੂਸਰੀ ਬੇਟੀ ਬੈਠੀ ਹੈ ਉਹਨਾਂ ਦੀ।
ਇਹ ਅੱਤ ਦਾ ਜ਼ੁਲਮ ਹੋਇਆ। ਸਰਕਾਰ ਸਨਾਤਨੀਆਂ ਨੂੰ ਪ੍ਰੋਪਰ ਸਿਕਿਉਰਿਟੀ ਨਹੀਂ ਦੇ ਰਹੀ। ਜੇ ਇਹਨੂੰ ਸਿਕਿਉਰਿਟੀ ਦਿੱਤੀ ਹੁੰਦੀ, ਸ਼ਾਇਦ ਇਹ ਘਟਨਾ ਨਾ ਵਾਪਰਦੀ। ਔਰ ਅੱਤਵਾਦੀਆਂ ਵੱਲੋਂ ਸਨਾਤਨੀਆਂ ਨੂੰ, ਹਿੰਦੂਆਂ ਨੂੰ ਧਮਕੀਆਂ ਆ ਰਹੀਆਂ ਨੇ। ਜਲੰਧਰ ਵੀ ਸਾਡਾ ਹਿੰਦੂ ਤਖਤ ਦਾ, ਕਾਲੀ ਮਾਤਾ ਮੰਦਿਰ ਹਿੰਦੂ ਤਖਤ ਦਾ Punjab ਦਾ ਪ੍ਰਧਾਨ ਹੈ ਭਨੋਟ ਮੁੰਡਾ ਸਾਡਾ, ਉਹਨੂੰ ਅੱਤਵਾਦੀਆਂ ਵੱਲੋਂ ਧਮਕੀਆਂ ਆ ਰਹੀਆਂ ਨੇ, ਹਜੇ ਤੱਕ ਉਹਨੂੰ ਸਿਕਿਉਰਿਟੀ ਨਹੀਂ ਦਿੱਤੀ ਗਈ। ਮੈਨੂੰ ਇਹ ਲੱਗਦਾ ਵੀ ਇਸ ਤੋਂ ਬਾਅਦ ਹੁਣ ਉਹਦਾ ਮਰਡਰ ਹੋ ਜਾਣਾ ਹੈ। ਸੋ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਇਹ ਸਨਾਤਨੀ ਹਿੰਦੂਆਂ ਦੀ ਸਿਕਿਉਰਿਟੀ ਬਾਰੇ ਤੁਸੀਂ ਧਿਆਨ ਦਿਓ। ਸਾਡੇ ਬੰਦੇ ਮਰੀ ਜਾ ਰਹੇ ਨੇ। ਪਹਿਲਾਂ ਸੁਧੀਰ ਸੂਰੀ ਅੰਮ੍ਰਿਤਸਰ ਮਾਰਤਾ, ਲੁਧਿਆਣੇ ਅਟੈਕ ਹੋ ਗਿਆ, ਨੰਗਲ ਅਟੈਕ ਹੋ ਗਿਆ ਔਰ ਹੁਣ ਇਹ ਅਟੈਕ ਹੋ ਗਿਆ। ਔਰ ਅਗਲਾ ਮੈਂ ਐਡਵਾਂਸ ਦੱਸ ਰਿਹਾ ਪ੍ਰਸ਼ਾਸਨ ਨੂੰ ਬਈ ਪਵਨ ਭਨੋਟ ਹੈ ਮੁੰਡਾ ਜਲੰਧਰ ਦਾ, ਉਹ ਸਾਡੇ ਹਿੰਦੂ ਤਖਤ ਦਾ Punjab ਦਾ ਪ੍ਰਧਾਨ ਹੈ। ਉਹਨੂੰ 1.5 ਮਹੀਨੇ ਤੋਂ ਲਗਾਤਾਰ ਪਾਕਿਸਤਾਨ ਤੋਂ ਵੱਖ-ਵੱਖ ਨੰਬਰਾਂ ਤੋਂ ਧਮਕੀਆਂ ਆ ਰਹੀਆਂ ਨੇ ਔਰ ਉਹ ਪੁਲਿਸ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਦਿੱਤਾ, ਜਲੰਧਰ ਵਾਲਿਆਂ ਨੂੰ, ਪਰ ਕੋਈ ਧਿਆਨ ਨਹੀਂ ਦੇ ਰਿਹਾ। ਉਹ ਮੁੰਡਾ ਵੀ ਅੱਜ ਇੱਥੇ ਪਵਨ ਭਨੋਟ ਆਇਆ ਹੋਇਆ, ਅਗਲਾ ਮਰਡਰ ਹੁਣ ਉਹਦਾ ਹੋਏਗਾ। ਦੱਸੋ ਭੈਣ ਜੀ, ਤੁਸੀਂ ਕੀ ਚਾਹੁੰਦੇ ਹੋ?
ਜਿਨ੍ਹਾਂ ਨੇ ਸਾਡਾ ਭਰਾ ਮਾਰਿਆ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਸਾਡਾ ਤਾਂ ਇਹ ਇਨਸਾਫ ਆ। ਸਾਡੇ ਸਾਹਮਣੇ ਲਿਆਵੋ ਉਹਨਾਂ ਨੂੰ, ਫਾਂਸੀ ਹੋਣੀ ਚਾਹੀਦੀ ਆ। ਸਾਨੂੰ ਨਹੀਂ ਹੋਰ ਕੋਈ ਵੀ ਚਾਹੀਦਾ। ਜਿੱਦਾਂ ਸਾਡਾ ਸ਼ੇਰ ਪੁੱਤ ਦਾ ਉਹਨੇ ਅੰਦਰ ਕਰ ਦਿੱਤਾ, ਸਾਡੇ ਸਾਹਮਣੇ ਆਉਣ ਇੱਕ ਵਾਰ, ਉਹਨਾਂ ਨੂੰ ਪੁੱਛੋ ਵੀ ਕਿਉਂ ਮਾਰਿਆ।
ਮੈਂ ਪਰਿਵਾਰ ਵੱਲੋਂ ਔਰ ਸ਼੍ਰੀ
ਕੱਲ ਦਾ ਪੇਸ਼ ਨਹੀਂ ਕੀਤਾ ਕਿਸੇ ਨੇ।
ਮੈਂ ਇਸ ਦੁਖੀ ਪਰਿਵਾਰ ਵੱਲੋਂ, ਸਾਰੇ ਪਰਿਵਾਰ ਵੱਲੋਂ, ਸਾਰੇ ਸਨਾਤਨੀਆਂ ਵੱਲੋਂ ਔਰ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਿਰ ਵੱਲੋਂ ਦੋਵੇਂ ਹੱਥ ਜੋੜ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਡੀਜੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਇਹ ਬੰਦਾ ਸਾਡਾ ਹਿੱਟ ਕਰਤਾ ਹੈ ਗੈਂਗਸਟਰਾਂ ਨੇ, ਅੱਤਵਾਦੀਆਂ ਨੇ, ਵਾਪਸ ਨਹੀਂ ਆ ਸਕਦਾ। ਪਰ ਇਸ ਪਰਿਵਾਰ ਦੀ ਸੇਵਾ ਸੰਭਾਲ ਵਾਸਤੇ ਇਹਨਾਂ ਨੂੰ 1 ਕਰੋੜ ਰੁਪਈਆ ਐਕਸ ਗ੍ਰੇਸ਼ੀਆ, ਜਿਵੇਂ ਬਾਕੀਆਂ ਨੂੰ ਭਗਵੰਤ ਮਾਨ ਜੀ ਦਿੰਦੇ ਨੇ, ਇਹ ਵੀ ਸਾਡਾ ਸ਼ਹੀਦ ਹੈ, ਇਹਨਾਂ ਨੂੰ ਦਿੱਤਾ ਜਾਵੇ। ਔਰ ਇਹਨਾਂ ਦੀ ਬੇਟੀ ਪਿੱਛੇ ਬੈਠੀ ਹੈ, ਉਹ ਸਰਕਾਰੀ ਨੌਕਰੀ ਦੇ ਕਾਬਲ ਆ, ਉਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਔਰ ਜਿਹੜੇ ਵੀ ਬੰਦਿਆਂ ਨੇ ਮਰਡਰ ਕੀਤਾ, ਜਿਹੜੇ ਵੀ ਕੋਈ ਹੈਗੇ ਨੇ ਜਿੱਥੇ 72 ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜੈ ਕਰਾ ਵੀਰ ਬਜਰੰਗੇ! ਸ਼ਹੀਦੋਂ ਕੋ, ਸ਼ਹੀਦੋਂ ਕੋ, ਬੋਲੇ ਸੋ ਨਿਹਾਲ।
ਗੋਲੀ ਮਾਰ ਕੇ ਮਾਰ ਦੇਣਾ। ਅੱਜ ਕਿੰਨਾ ਟਾਈਮ ਹੋ ਗਿਆ, ਰਾਤ ਦਾ ਮਰਡਰ ਹੋਇਆ ਤੇ ਪੁਲਿਸ ਹੁਣ ਤੱਕ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਸਾਡਾ ਇੱਕ Punjab ਦਾ ਪ੍ਰਧਾਨ ਹੈ ਪਵਨ ਭਨੋਟ, ਜਿਹੜਾ ਹਿੰਦੂ ਤਖਤ ਸਟੇਟ ਦਾ ਪ੍ਰਧਾਨ ਹੈ ਸਾਡਾ ਯੂਥ ਦਾ, ਉਹਦੇ ਘਰ ਲਗਾਤਾਰ ਦਹਿਸ਼ਤਗਰਦ ਉਹਦਾ ਟਾਈਮ ਚੱਕਣ ਵਾਸਤੇ ਆਉਂਦੇ ਆ ਤੇ ਪੁਲਿਸ ਪ੍ਰਸ਼ਾਸਨ ਉਹਨੂੰ ਕਹਿ ਰਿਹਾ ਤੂੰ ਕਿਤੇ ਰਿਸ਼ਤੇਦਾਰੀ ਚਲਾ ਜਾ, ਕਿਤੇ ਥੋੜੇ ਦਿਨ ਲਈ ਛਿਪ ਜਾ, ਜਦੋਂ ਮਾਹੌਲ ਠੀਕ ਹੋ ਜਾਏਗਾ ਫਿਰ ਵਾਪਸ ਆ ਜੀਂ। ਤੇ ਮੈਨੂੰ ਇਹ ਲੱਗਦਾ ਵੀ ਹਰ ਜ਼ਿਲ੍ਹੇ 'ਚ ਪੁਲਿਸ ਪ੍ਰਸ਼ਾਸਨ ਚਾਹੁੰਦਾ ਵੀ ਪੰਜ ਚਾਰ ਹਿੰਦੂ ਮਰ ਜਾਣ ਤੇ ਬਾਕੀ ਰਹਿਣ ਵਾਲੇ ਜਿਹੜੇ ਹਿੰਦੂ ਹੈ ਉਹ Punjab ਤੋਂ ਇੱਥੋਂ ਪਲਾਂਟ ਕਰਕੇ ਕਿਤੇ ਹੋਰ ਸਟੇਟ ਚਲੇ ਜਾਣ।
ਸੋਮੀ ਜੀ, ਜਿਸ ਤਰੀਕੇ ਨਾਲ ਰਾਤ ਘਟਨਾ ਵਾਪਰੀ ਹੈਗੀ ਹੈ ਤੇ ਉਸ ਤੋਂ ਬਾਅਦ ਸਵਰਗੀ ਮੰਗਾ ਜੀ ਦੀ ਜੋ ਵਾਈਫ ਨੇ ਸਟੇਟਮੈਂਟ ਦਿੱਤੀ ਹੈਗੀ ਹੈ, ਨਾਮ ਦਿੱਤੇ ਨੇ, ਉਹਦੇ ਮੁਤਾਬਕ ਪੁਲਿਸ ਨੇ ਕਾਰਵਾਈ ਕੀਤੀ ਹੈ, ਮਾਮਲਾ ਦਰਜ ਕਰ ਲਿਆ, 6 ਬੰਦਿਆਂ ਦੇ ਉੱਤੇ ਬਾਈ ਨੇਮ ਕੀਤਾ, ਟੀਮਾਂ ਲਗਾ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਲੱਭਣ ਵਾਸਤੇ।
ਦੇਖੋ, ਲੱਭਣ ਵਾਸਤੇ ਟੀਮਾਂ ਲਾਤੀਆਂ, ਸਾਰਾ ਕੁਝ ਹੋ ਗਿਆ। ਡੀਜੀਪੀ Punjab ਤੋਂ ਤਾਂ ਇੱਕ ਲੈਟਰ ਬਣ ਕੇ ਆਇਆ ਹੋਇਆ ਸਿਕਿਉਰਿਟੀ ਦਾ ਵੀ ਉਹਨੂੰ ਇਮੀਡੀਏਟਲੀ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਏ। ਦੱਸੋ ਕਿੰਨੇ ਬੰਦੇ ਸਿਕਿਉਰਿਟੀ ਦਿੱਤੀ ਉਹਨੂੰ? ਜੇ ਉਹਦੇ ਕੋਲ ਸਿਕਿਉਰਿਟੀ ਹੁੰਦੀ, ਉਹਨੇ ਇੱਕ ਦੋ ਸਿਪਾਹੀ ਦਿੱਤੇ ਹੁੰਦੇ।
ਲੋਗੋ ਡੇਲੀ ਪੋਸਟ ਵਾਲਾ ਤਾਂ ਚੱਕ ਲਾ, ਨਜ਼ਰ ਨਹੀਂ ਆਉਂਦਾ ਪਿਆ ਐਂ ਕਿ
ਅੱਜ 5-400 ਬੰਦਾ ਲਾ ਕੇ ਹਿੰਦੂਆਂ ਦੇ ਲਾਠੀਚਾਰਜ ਦੀ ਤਿਆਰੀ ਹੈ, ਅੱਜ ਹਿੰਦੂਆਂ ਨੂੰ ਰੋਕਣ ਦੀ ਤਿਆਰੀ ਹੈ, ਕੁੱਟਣ ਦੀ ਤਿਆਰੀ ਹੈ, ਪਰਚੇ ਦੀ ਤਿਆਰੀ ਹੈ ਵੀ ਇਨਸਾਫ ਨਾ ਮੰਗਣ।
ਡੇਲੀ ਪੋਸਟ ਵਾਲਾ ਲੋਗੋ ਛਾ ਰਿਹਾ ਪਿੱਛੇ ਤੋਂ
ਤੇ ਜੇ ਦੋ ਸਿਪਾਹੀ ਉਹਨੂੰ ਦਿੱਤੇ ਹੁੰਦੇ, ਉਹਦੀ ਜਾਨ ਬਚ ਜਾਂਦੀ, ਪਰਿਵਾਰ ਹੱਸਦਾ ਕੁੱਸਦਾ ਇੱਥੇ ਸਾਡੇ ਵਿੱਚ ਹੁੰਦਾ।
ਲੱਤ ਨਹੀਂ ਮਾਰੀ ਨਾਲੇ।
ਹੁਣ ਜਿਹੜਾ ਅੱਜ ਰੋਡ ਜਾਮ ਕੀਤਾ ਜੀ ਉਹ।
ਦੇਖੋ ਜੀ, ਜਿਹੜਾ ਮਾਪਦੰਡ Punjab ਸਰਕਾਰ ਦੂਜਿਆਂ ਨਾਲ ਅਪਣਾ ਰਹੀ ਹੈ ਸ਼ਹੀਦਾਂ ਨਾਲ, ਉਹ ਸਾਡੇ ਬੰਦੇ ਨਾਲ ਵੀ, ਮੰਗਾ ਜੀ ਦੇ ਪਰਿਵਾਰ ਨਾਲ ਵੀ ਅਪਣਾਏ। ਉਹਨਾਂ ਦੀ ਜਿਹੜੀ ਸ਼ਹੀਦੀ ਦਾ ਮੁਆਵਜ਼ਾ ਉਹ ਕਰੋੜ ਰੁਪਈਆ ਤਾਂ ਉਹਨਾਂ ਦੀ ਬੇਟੀ ਨੂੰ ਜਿਹੜੀ ਨੌਕਰੀ ਦੇ, ਤਾਂ ਜੋ ਸਾਨੂੰ ਵੀ ਲੱਗੇ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਡੇ ਬਾਰੇ ਵੀ ਸੋਚਦਾ।
ਜੈ ਕਰੇ ਵੀਰ ਬਜਰੰਗੇ।
ਤਾਂ ਤੁਸੀਂ ਸੁਣਿਆ, ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਵੀ ਪੂਰੀ ਗੱਲਬਾਤ ਸਾਂਝੀ ਕੀਤੀ ਆ ਤੇ ਨਾਲ ਹੀ ਸ਼੍ਰੀ ਹਿੰਦੂ ਤਖਤ ਦੇ ਕੌਮੀ ਸੀਨੀਅਰ ਮੀਤ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਇਹ ਗੱਲ ਜ਼ੋਰ ਦੇ ਕੇ ਆਖੀ ਗਈ ਆ ਕਿ ਪ੍ਰਸ਼ਾਸਨ ਦੇ ਭਰੋਸੇ ਦੇ ਉੱਤੇ ਅਸੀਂ ਧਰਨਾ ਤਾਂ ਖਤਮ ਕਰ ਦਿੱਤਾ, ਪਰ ਜੇਕਰ ਪੀੜਤ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ Punjab ਦੇ ਸਾਰੇ ਸਨਾਤਨੀਆਂ ਨੂੰ ਨਾਲ ਲੈ ਕੇ ਅਗਲਾ ਸੰਘਰਸ਼ ਬੜਾ ਸਖਤ ਆਰੰਭਿਆ ਜਾਵੇਗਾ। ਸ਼੍ਰੀ ਰਜਿੰਦਰਪਾਲ ਆਨੰਦ ਸਾਬਕਾ ਡੀਐਸਪੀ ਦੇ ਵੱਲੋਂ ਇਹ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦੇ ਕੇ ਗੱਲ ਕਹੀ ਗਈ ਆ ਕਿ 72 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਕਾਤਲਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਜੇਕਰ ਗ੍ਰਿਫਤਾਰੀ 72 ਘੰਟੇ ਦੇ ਵਿੱਚ ਨਹੀਂ ਹੁੰਦੀ ਤਾਂ ਫਿਰ ਅਗਲੀ ਰਣਨੀਤੀ ਬੜੀ ਤਿੱਖੀ ਹੋਵੇਗੀ।
ਭਰਾਓ, ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਹੀ ਸਾਡੇ ਆਲ ਇੰਡੀਆ ਦੇ national chief anti terrorist anti crime front ਦੇ ਨੈਸ਼ਨਲ ਚੀਫ ਖੜੇ ਨੇ। ਅਸੀਂ ਸਾਰੇ ਅੱਜ ਸਾਡੇ ਹਿੰਦੂ ਤਖਤ ਦੇ ਮੁਖੀ ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਮਹਾਮੰਡਲੇਸ਼ਵਰ ਦੀ ਰਹਿਨਮਾਈ ਵਿੱਚ ਇੱਥੇ ਆਏ ਹਾਂ। ਕੱਲ ਸਾਡੇ ਇੱਕ ਸਨਾਤਨੀ ਭਰਾ ਨੂੰ, ਮੰਗਤ ਰਾਏ ਜੀ ਨੂੰ, ਸਮਾਜ ਵਿਰੋਧੀ ਅਨਸਰਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਹੈਗਾ ਔਰ ਅੱਜ ਅਸੀਂ ਸਾਰੇ ਸਨਾਤਨੀ ਇਕੱਠੇ ਹੋ ਕੇ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਇਹ ਜਿਹੜੀ ਦੁਖਦਾਈ ਘਟਨਾ ਵਾਪਰੀ ਹੈ, ਜਦੋਂ ਵੀ ਕੁਝ ਹੋਰ Punjab 'ਚ ਇਹੋ ਜਿਹੀਆਂ ਘਟਨਾਵਾਂ ਕਿਸੇ ਨਾਲ ਹੁੰਦੀਆਂ ਨੇ ਸਨਾਤਨੀਆਂ ਨਾਲ, ਸਰਕਾਰ ਮਦਦ ਕਰਦੀ ਹੈ। ਅਸੀਂ ਅੱਜ ਇਹ ਪੁਰਜੋਰ ਮੰਗ ਕਰਦੇ ਹਾਂ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ, ਕਿ ਇਸ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਐਕਸ ਗ੍ਰੇਸ਼ੀਆ 1 ਕਰੋੜ ਰੁਪਈਆ ਦਿੱਤਾ ਜਾਵੇ ਔਰ ਦੋਸ਼ੀਆਂ ਨੂੰ, ਜਿਹੜਾ ਕਿ ਪੁਲਿਸ ਕਹਿੰਦੀ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ, 72 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ ਹੋ।